ਗੁਰਦਾਸਪੁਰ ਦੇ ਪਿੰਡੇ ਵਿਖਿਆ ਦੇ ਰਹਿਣ ਵਾਲੇ ਹਰਮਨਜੋਤ ਸਿੰਘ ਅਤੇ ਉਸ ਦਾ ਪਿਤਾ ਵਿਕਰਮਜੀਤ ਸਿੰਘ ਦਾ ਕਹਿਣਾ ਹੈ ਕਿ ਘਰ ਦੇ ਹਾਲਾਤ ਚੰਗੇ ਹੋਣ ਇਹ ਸੁਪੜੇ ਨੂੰ ਲੈ ਕੇ ਹਰਮਨ ਨੂੰ ਬੀਤੀ ਅਕਤੂਬਰ ਦੇ ਮਹੀਨੇ ਵਿਦੇਸ਼ ਇਟਲੀ ਵਰਕ ਪਰਮਿਟ ਤੇ ਭੇਜਿਆ ਸੀ ਲੇਕਿਨ ਉੱਥੇ ਇਸ ਕੰਪਨੀ ਚ ਉਹ ਕੰਮ ਕਰਨ ਗਿਆ ਸੀ ਉਸ ਦੇ ਮਾਲਕ ਨੇ ਪੇਪਰ ਵੀ ਨਹੀਂ ਦਾਖਲ ਕਰਵਾਏ ਉਸ ਦੇ ਮਾਲਕ ਨੇ ਪੇਪਰ ਨਹੀਂ ਦਾਖਲ ਕਰਵਾਏ ਅਤੇ ਉੱਥੇ ਕੰਮ ਨਹੀਂ ਸੀ ਮਿਲਿਆ ਅਤੇ ਉਤੋਂ ਹਰਮਨਜੋਤ ਸਪੈਨ ਚਲਾ ਗਿਆ ਅਤੇ ਉਥੇ ਵੀ ਰੋਜ਼ਗਾਰ ਨਹੀਂ ਮਿਲਿਆ ਉਥੇ ਕਿਸੇ ਏਜੰਟ ਨਾਲ ਗੱਲਬਾਤ ਹੋਈ ਅਮਰੀਕਾ ਸਹੀ ਢੰਗ ਭੇਜਣ ਦਾ ਝਾਂਸਾ ਦਿੱਤਾ ਲੇਕਿਨ ਉਸ ਵੱਲੋਂ ਜੰਗਲਾਂ ਦੇ ਰਸਤੇ ਅਤੇ ਡੋਂਕੀ ਰੋਡ ਰਾਹੀਂ ਬਾਰਡਰ ਕਰਾਸ ਕਰਵਾਇਆ ਗਿਆ ਅਮਰੀਕਾ ਤੋਂ ਤੀਸਰੀ ਫਲਾਈਟ 'ਚ ਪੰਜਾਬ ਡਿਪੋਰਟ ਹੋਏ ਨੌਜਵਾਨ ਹਰਮਨਜੋਤ ਸਿੰਘ ਨੇ ਦੱਸਿਆ ਕਿ ਕਿਵੇਂ ਅਮਰੀਕਾ ਦੇ ਕੈਂਪਾਂ 'ਚ ਤਸੀਹੇ ਦਿੱਤੇ ਜਾਂਦੇ ਹਨ ਨੌਜਵਾਨ ਨੂੰ ਹਰਮਨ ਨੇ ਦੱਸਿਆ ਕਿ ਸਿੱਖ ਨੌਜਵਾਨਾਂ ਦੀਆਂ ਪੱਗਾਂ ਤੇ ਪੰਨੇ ਲਾ ਸੁਟੇਤੇ ਹਾਂਦੇ ਹਨ ਅਮਰੀਕਾ ਦੇ ਫੌਜੀ ਛੋਟੇ ਕਿਸਾਨ ਪਰਿਵਾਰ ਦਾ ਕਹਿਣਾ ਹੈ ਕਿ ਘਰ ਚ ਬਜ਼ੁਰਗ ਦੀ ਬਿਮਾਰ ਹੈ ਅਤੇ ਉਸ ਇਲਾ ਇਲਾ ਖਰਚਾ ਉਸ ਤੋਂ 40 ਲੱਖ ਰੁਪਏ ਕਰਜ਼ੇ ਵੀ ਸਿਰ ਤੇ ਪੈ ਗਿਆ ਅਤੇ ਪੁੱਤ ਵੀ ਵਾਪਸ ਆ ਗਿਆ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਦਾਵਾ ਵੀ ਮੇਰਾ ਬੱਚਾ ਕਿਤੇ ਗਲਤ ਰਸਤੇ ਨਾ ਪੈ ਜਾਏ ਉਸ ਗਲਤ ਰਸਤੇ ਤੋਂ بچਣ ਮਾਰਾ ਇਹਨੂੰ ਫਿਰ ਆਪਾਂ ਵਿਦੇਸ਼ ਭੇਜਾਇਤ ਲਈ ਜਰੋ ਇਟਲੀ ਗਿਆ ਵਾ ਉੱਥੇ ਮਤਲਬ ਇਹਦੇ ਪੇਪਰ ਜਮਾ ਹੁੰਦੇ ਜਿਹਨੂੰ ਪੇਪਰ ਜਮਾ ਨੂੰ ਕਿਟ ਕਹਿੰਦੇ ਆ ਕਿਟ ਜਮਾ ਹੁੰਦੀਆਂ ਉਹ ਮਾਲਕ ਨੇ ਦੀ ਜਮਾ ਨਹੀਂ ਕਰਾਈ ਮਾਲਕ ਕਹਿੰਦਾ ਮੇਰੇ ਤੇ ਕੇਸ ਚੱਲਦਾ ਮੈਂ ਨਹੀਂ ਕਰਵਾ ਸਕਦਾ ਉਹ ਇੱਥੇ 2 ਮਹੀਨੇ ਇਟਲੀ ਰਿਹਾ ਵਾ ਫਿਰ ਇਹਨੇ ਸਪੇਨ ਕਹਿੰਦਾ ਮੈਂ ਆਪਣੇ ਪੇਪਰ ਸਪੇਨ ਲਾ ਕਰਾ ਦਿੰਨਾ ਵਾ ਸਪੇਨ ਗਿਆ ਉੱਥੋਂ ਇਹ ਜਦੋਂ ਸਪੇਨ ਗਿਆ ਵਾ ਸਪੇਨ ਵੀ ਇਹਨੂੰ ਡੇਟਾ ਮਿਲਦੀ ਨਹੀਂ ਕਦੀ 2 ਮਿਲ ਗਈ ਕਦੀ 10 ਮਿਲ ਗਈ ਕਦੀ 12 ਮਿਲ ਗਈ ਉੱਥੇ ਵੀ ਕੰਮ ਨਹੀਂ ਮਿਲਿਆ 500 600 ਯੂਰੋ ਤੇ ਕੰਮ ਮਿਲਦਾ ਸੀ 2 ਸਾਲ ਬਾਅਦ ਫਿਰ 10 ਲੱਖ ਰੁਪਈਆ ਮਿਲਦਾ ਉੱਥੇ ਜ ਮਤਲਬ ਲਾਉਣ ਲਗਾਉਣਾ ਪੈਂਦਾ ਪੇਪਰ ਬਣਾਉਣ ਵਾਸਤੇ ਜਦੋਂ ਫਿਰ ਉੱਥੇ ਵੀ ਇਹਦੀ ਗੱਲ ਨਹੀਂ ਬਣੀ ਫਿਰ ਇੰਨੇ ਹਿੰਮਤ ਬਰ ਕੋਈ ਉੱਥੋਂ ਜੈਂਟ ਦਾ ਪਤਾ ਕਰਕੇ ਉੱਥੋਂ ਇੰਨੇ ਸੋਚਿਆ ਕਿ ਮੈਂ ਅਮਰੀਕਾ ਜਾਣਾ ਵਾਂ ਉੱਥੇ ਦੀ ਏਜੰਟ ਨਾਲ ਗੱਲ ਹੋਈ ਜੈਂਟ ਨੇ ਫਿਰ ਇਹਨੂੰ ਸਪੇਨ ਤੋਂ ਹੀ ਮਤਲਬ ਫਲਾਈਟ ਕਰਾਈ ਦੀ ਹਾਂ ਜੀ ਜੀ ਬਿਲਕੁਲ ਹੀ ਕੁਝ ਰਿਸ਼ਤੇਦਾਰਾਂ ਕੋਲੋਂ ਖੜੇ ਘਰ ਤੇ ਲੋਨ ਲਿਆ ਕੁਝ ਪਿਆਰੀ ਤੇ ਲੋਨ ਲਿਆ 40 ਲੱਖ ਰੁਪਏ ਸਾਡਾ ਟੋਟਲ ਲੱਗ ਚੁਕਿਆ ਜੀ ਤੇ ਬਾਕੀ ਫਿਰ ਉਥੋਂ ਸਪੀਨ ਤੋਂ ਇਹਨਾਂ ਨੂੰ ਇਹਨੂੰ ਸਲਵਾਡੋਰ ਲੈ ਕੇ ਗਏ ਸਲਵਾਡੋਰ ਜਾ ਕੇ ਸਲਵਾਡੋਰ ਜਦੋਂ ਗਏ ਏਜੰਟ ਨੇ ਜਨੇ ਪੈਸੇ ਸਾਡੇ ਨਾਲ ਕੀਤੇ ਸੀ ਉਤੋਂ 3 ਲੱਖ ਰੁਪਏ ਕਹਿੰਦੇ ਵਧਾ ਦਿਓ ਜੇ ਨਹੀਂ ਵਧ ਦੇਣਾ ਤੁਹਾਡਾ ਬੇਟਾ ਅੱਗੇ ਨਹੀਂ ਤੋਰਾਂਗੇ ਅੰਕਰਦੇ ਹੋਏ ਉਹ ਫਿਰ ਉਹ ਵੀ ਦੇਣਾ ਪਿਆ ਜੀ ਕਿਤੇ ਉਹ ਵੀ ਇੰਤਜ਼ਾਮ ਕਰਕੇ ਸਾਨੂੰ ਦੇਣਾ ਪਿਆ ਉਤੋਂ ਬਾਅਦ ਜਦੋਂ ਫਿਰ ਸਲਵਾਡੋਰ ਤੋਂ ਇਹਨੂੰ ਗੁਆਟਮਾਲਾ ਲੈ ਕੇ ਗਏ ਉੱਥੋਂ ਮੈਕਸੀਕੋ ਕੈਨਾ ਕੈਨਿਕਨ ਆ ਇੱਕ ਮੈਕਸੀਕੋ ਤੋਂ ਫਿਰ ਨਾ ਫਲਾਈਟ ਕਰਾਈ ਤੇਜੋਆਨਾ ਬਾਰਡਰ ਦੀ 30 ਤਰੀਕ ਨੂੰ ਇਹਨਾਂ ਬਾਰਡਰ ਪਾਰ ਕੀਤਾ ਜੀ 12 30 ਜਨਵਰੀ ਨੂੰ ਜਿਸ ਦਿਨ ਨੇ ਉਹ ਬਾਰਡਰ ਪਾਰ ਕੀਤਾ ਵਾ ਤੇਜੋਆਨਾ ਅਮਰੀਕਾ ਦਾ ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ ਸਾਨੂੰ ਪਤਾ ਵੀ ਨਹੀਂ ਸੀ ਸਾਡਾ ਬੱਚਾ ਕਿੱਥੇ ਆ ਕਿੱਥੇ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਆ ਉਸ ਤੋਂ ਬਾਅਦ ਜਦੋਂ ਫਿਰ ਇਹ 18 17 18 ਦਿਨ ਬਾਅਦ ਆਪਾਂ ਟੀਵੀ ਤੇ ਨਿਊਜ਼ ਵੇਖੀ ਕਿ ਹਰਮਨਜੋਤ ਬਟਾਲਾ ਲਿਖਿਆ ਆ ਰਿਹਾ ਸੀਗਾ ਪੰਜਾਬ ਬਾਈ ਸਾਲ ਉਹਨਾਂ ਨੂੰ ਫਿਰ ਉਸ ਤੋਂ ਹੀ ਹਿਸਾਬ ਜੇ ਲਗਾ ਲਿਆ ਕਿ ਸਾਡਾ ਹੀ ਬੇਟਾ 30 ਤਰੀਕ ਨੂੰ ਤੇਜੋਨਾ ਬਾਰਡਰ ਕ੍ਰੋਸ ਕੀਤਾ ਹੈ ਅਮਰੀਕਾ ਤੇ ਮੈਂ ਇਥੋਂ ਪਾਈ ਗਿਆ ਇਟਲੀ 9 ਅਕਤੂਬਰ ਨੂੰ ਤੇ ਉਸ ਤੋਂ ਬਾਅਦ ਮੇਰੀ ਸਪੇਨ ਤੋਂ ਮਤਲਬ ਇਟਲੀ ਤੋਂ ਗੱਲ ਲਈ ਇਟਲੀ ਤੋਂ ਗੱਲ ਲਈ ਏਜੰਟ ਨਾਲ ਸਪੇਨ ਆ ਗਿਆ ਮੈਂ ਅਕਤੂਬਰ ਨਵੰਬਰ ਰਿਆਂ ਇਟਲੀ ਤੇ ਦਸੰਬਰ ਦੇ ਵਿੱਚ ਆ ਗਿਆ ਮੈਂ ਸਪੇਨ 18 ਜੰਮਰੀ ਉੱਤੇ ਜਿਹੜਾ ਮੇਰਾ ਰੂਟ ਹੀ ਪਈ ਤਾਂ ਮੈਂ ਸਪੇਨ ਤੋਂ ਗਿਆ ਫਿਰ ਸਲਵਾਡੋਰ ਸਲਵਾਡੋਰ ਤੋਂ ਫਿਰ ਭਾਈ ਮੈਂ ਗਿਆ ਗੁਆਟਮਾਲਾ ਗੁਆਟਮਾਲਾ ਤੋਂ ਗਿਆ ਭਾਈ ਮੈਂ ਕੈਨਕਨ ਸਿਟੀ ਕੈਪਰ ਤੋਂ ਬਾਅਦ ਭਾਈ ਮੈਂ ਸਰਵਤੋਂ ਜ਼ਬਾਤ ਗਿਆ ਗਿਆਂ ਇੱਥੇ ਗੁਆਟਾਮਾਲਾ ਟੈਕਸੀ ਤੇ ਤੇ ਗੁਆਟਾਮਾਲਾ ਤੋਂ ਗਿਆ ਮੈਂ ਮੈਕਸੀ ਗੁਆਟਾਮਾਲਾ ਤੋਂ ਗਿਆ ਕੈਨਕਨ ਕੈਨਕਨ ਤੋਂ ਗਿਆ ਫਿਰ ਮੈਕਸੀਕੋ ਤੇ ਮੈਕਸੀਕੋ ਤੋਂ ਭਾਈ ਮੇਰਾ 30 ਜਵਾਲਾ ਰੋ ਉਠੀ ਤੇ ਉਹ ਮੈਨੂੰ ਟਪਾ ਕੇ ਉਹਨਾਂ ਨੇ 30 ਤਰੀਕ ਨੂੰ ਕ੍ਰੋਸਿੰਗ ਕਰਵਾਤੀ ਮੇਰੀ ਤੇ 30 ਤਰੀਕ ਨੂੰ ਮੈਨੂੰ ਬਾਹਰ ਕਰਵਾਤਾ 30 ਜਨ ਹਾਂਜੀ 30 ਤਰੀਕ ਨੂੰ ਹਾਂਜੀ 1 ਵਜੇ ਰਾਤ ਨੂੰ ਤੇ 20 ਦਿਨ ਮੈਂ ਉਹਦੇ ਕੈਂਪ ਚ ਲੱਗ ਗਏ ਮਤਲਬ ਬਾਈ ਜਦੋਂ ਘਾਟਾ ਮਾਲਾ ਜੰਗਲ ਦੇ ਵਿੱਚ ਜਦੋਂ ਖੜਿਆ ਉਹਨੂੰ ਮਤਲਬ ਡਰ ਲੱਗਾ ਇਕੱਲਾ ਹੀ ਨਾ ਮੈਂ ਜਦੋਂ ਮੈਨੂੰ ਇਕੱਲੇ ਨੂੰ ਦਵਾਈ ਡਾਕੀਨਾਂ ਨਹੀਂ ਮੈਂ ਇਕੱਲਾ ਹੀ ਹਾਂ ਨਾਲ ਨਹੀਂ ਕੋਈ ਅਦਾ ਮੇਰੇ ਤੇ ਉੱਥੋਂ ਵੀ ਡਰ ਲੱਗਾ ਮਤਲਬ ਉੱਥੋਂ ਜਿਹੜੇ ਉਹ ਜਿਹੜਾ ਡੋਰ ਤੋਂ ਮੈਨੂੰ ਟਾਲ ਕਰੇ ਪਿਕ ਕੀਤਾ ਜਿੰਨੇ ਮੈਨੂੰ ਘਾਟਾ ਮਾਲਾ ਛੱਡਿਆ ਬਾਅਦ ਮੇਰੇ ਜੰਗਲ ਦੇ ਕਿਤਾ ਮੋਟਰਸਾਈਕਲ ਤੇ ਹੋ ਗਿਆ ਫਿਰ ਗਾੜੀ ਪਿੱਕ ਕੇ ਜਿਹੜੇ ਮਤਲਬ 4x4 ਦੀ ਘੜਤੀ ਆ ਤਾਂ ਮੈਂ ਉਹ ਤੋਂ ਬਾਈ ਮੈਂ ਤੀ ਤਰੀਕੋਂ ਜਦੋਂ ਕੰਦ ਅਗੰਦ ਟੱਪਿਆ ਅੱਗੇ ਪੁਲਿਸ ਦਾ ਮੋਟਰਸਾਈਕਲ ਹੀ ਮਤਲਬ ਉਹਨਾਂ ਨੇ ਮੈਨੂੰ ਪਿੱਛੇ ਭ ਤੇ ਉੱਥੇ ਉਹਨਾਂ ਨੇ ਫੋਨ ਕੀਤਾ ਬਾਰਡਰ ਪਟ્રોલ ਨੂੰ ਉੱਥੇ ਜਿਹੜੀ ਆਰਮੀ ਉੱਥੋਂ ਦੀ ਬਾਰਡਰ ਪਟ્રોલ ਉਹਨਾਂ ਨੇ ਭਾਈ ਗੱਡੀ ਆਈ ਗੱਡੀ ਦੇ ਵਿੱਚ ਮੈਨੂੰ ਮਤਲਬ ਪਹਿਲਾਂ ਮੇਰੇ ਜੈਕਟ ਜੂਬਨ ਭਾਈ ਸਭ ਕੁਝ ਫਿਰ ਬੂਟਾ ਦੇ ਵਿੱਚ ਲੇਸ ਲਓ ਸਭ ਕੁਝ ਦਸ਼ਮੇ ਸੁਨੇ ਕਢਾ ਕੇ ਦੋ ਦਿੱਤੇ ਸਭ ਕੁਝ ਤੇ ਉੱਥੋਂ ਬਾਅਦ ਭਾਈ ਮੈਨੂੰ ਗੱਡੀ ਲੈ ਗਈ ਜਾਣ ਕੇ ਉਹਦੇ ਫਿੰਗਰ ਫਿੰਗਰ ਪ੍ਰਿੰਟ ਹੋਏ ਭਾਈ ਮੇਰੇ ਫਿਰ ਮੈਨੂੰ ਕੈਂਪ ਦੇ ਵਿੱਚ ਲੈ ਗਏ 20 ਦਿਨ ਰੱਖਿਆ ਉਹਨਾਂ ਨੇ ਕੈਂਪ ਦੇ ਵਿੱਚ ਤੇ ਕੈਂਪ ਦੇ ਵਿੱਚ ਭਾਈ ਟਾਰਚਰ ਕਰਦੇ ਜਿੱਦਾਂ ਕਿਦਾਂ ਕੈਂਪ 'ਚ ਜੇ ਇਹਨਾਂ ਮਤਲਬ AC ਚੱਲਦਾ ਰਹਿੰਦਾ ਹੀ ਉੱਥੇ 24 ਘੰਟੇ ਭਾਈ ਉਤੇ ਇੱਕ ਸਿਲਮਰ ਪੇਪਰ ਦੀਪਨ ਨਹੀਂ ਜਿੰਦੀ ਉਹ ਮਤਲਬ ਲੈਣ ਦੇ ਦਿੰਦੇ ਹੀ ਤੇ ਜਿੱਦਾਂ 6 ਵਜੇ ਸਵੇਰੇ ਟਾਰਚਰ ਕੀਤਾ ਜਿੱਦਾਂ 6 ਵਜੇ ਸਵੇਰੇ ਉੱਠੇ ਉਹਦੋਂ ਉਹਨਾਂ ਨੇ ਬੂਹਾ ਘੜਕਾਉਣਾ ਉਹਦੋਂ ਮਤਲਬ ਫੂਡ ਆਉਂਦਾ ਖਾਣ ਨੂੰ ਜਿੱਦਾਂ ਸੇਵ ਆਉਂਦਾ ਇੱਕ ਲੇਸ ਤੇ ਇੱਕ ਚੌਲ ਤੇ ਨਾਲ ਬਿਸਕੁਟ ਤੇ 6 ਵਜੇ ਤੋਂ ਬਾਅਦ ਭਾਜੀ ਫਿਰ 7 ਵਜੇ ਠਾ ਦੇਣਾ ਉਹਨਾਂ ਨੇ 7:30 'ਤੇ 7:30 ਤੋਂ ਬਾਅਦ ਫਿਰ ਇੱਕ ਘੰਟਾ ਅਰੈਸਟ ਦੇਣੀ ਫਿਰ ਸਕੈਨਰ ਵਾਲੇ ਆਏ ਨਹੀਂ ਭਾਜੀ ਐਂ ਤੇ ਮਤਲਬ ਟਾਰਚਰ ਕਰਦੇ ਹੀ ਹੂੰ ਜੇ ਮਤਲਬ ਅਗਰ ਤੁਹਾਨੂੰ ਕੈਂਪ ਦੇ ਵਿੱਚ ਕੜਨਾ ਹੋ ਦੂਜਾ ਐਰੀਜ਼ੋਨਾ ਦੇ ਅਈ ਵਾਰੀ ਚਲੇ ਸੀ ਇਹਨਾਂ ਨੇ ਬਸਾਂ ਘੜੀਆਂ ਐਰੀਜ਼ੋਨਾ ਦੇ ਕੈਂਪ ਦੇ નીચે ਉਹ ਇਹ ਬਸਾਂ ਉੱਤੇ ਕੈਂਪ ਦੇ ਵਿੱਚ ਨਹੀਂ ਘੜੀਆਂ ਪਰ ਇਹਨਾਂ ਨੇ ਇਹਨੂੰ ਕਹਤਾ ਐਰੀਜ਼ੋਨਾ ਕੈਂਪ ਕਰਨਾ ਉੱਤੇ ਭਾਈ ਆਰਮੀ ਆਪਣੀ ਲੈ ਕੇ ਆਰਮੀ ਰੂਪ ਵਿੱਚ ਜਿੱਤੇ ਮਿਲਾਈ ਇਹਨਾਂ ਦੀ ਆਰਮੀ ਤੇ ਆਪਣੇ ਜਹਾਜ਼ ਹੀ ਉੱਥੋਂ ਜਹਾਜ਼ ਤੋਂ ਭਾਈ ਬਾਅਦ ਇਹਨਾਂ ਨੇ ਉੱਥੋਂ ਉੱਥੋਂ ਜਿਹੜਾ ਹਾਤਾ ਉੱਥੋਂ ਭਾਈ ਤੇਜਵਾਨਾ ਤੋਂ ਤੇ ਉਹ ਹੈਗੀ ਸਾਰੀ 35 ਘੰਟਿਆਂ ਦੀ ਵੈਲੈਰਟੀ ਭਾਈ ਟੋਟਲ 12 ਘੰਟੇ ਰਹਿ ਕੇ ਇੱਕ ਇਤਿ ਆਇਲੈਂਡ 'ਚ ਰੋਕੀ 12 ਘੰਟੇ ਖੇਤੀ ਫਿਰ 7 ਘੰਟੇ ਉਤੋਂ ਬਾਅਦ ਜਲੀ ਫਿਰ ਸੰਦੀ ਆਈ ਤੇ ਅੰਮ੍ਰਿਤਸਰ ਹਾਂ ਨੂੰ ਮਤਲਬ ਹੱਥ ਕੜੀਆਂ ਲਾਤੀਆਂ ਭਾਈ ਨਾਲ ਤੇ ਲੱਤਾਂ ਨੂੰ ਲੱਤਾਂ ਨੂੰ ਸਭ ਕੁਝ ਹੱਥਾਂ ਨੂੰ ਹੱਥ ਕੜੀਆਂ ਖੜੀ ਹੋ ਕੇ ਸਭ ਕੁਝ ਲੋਕ ਕਰਦੇ ਟਾਰਚਰ ਵੀ ਮਤਲਬ ਕਰਦੇ ਵਾਸ਼ਰੂਮ ਮਤਲਬ ਬਾਥਰੂਮ ਜਾਣ ਦਿੰਦੇ ਹੋਰ ਮਤਲਬ ਕਲੂਸ਼ ਨਹੀਂ ਹੁੰਦੀ ਰੋਟੀ ਪਾਣੀ ਰੋਟੀ ਪਣੀ ਹੋਈ ਭਾਈ ਸਮੋਸਾ ਜਾਂ ਇੱਕ ਪੈੜਾ ਜੀ ਮਤਲਬ ਇਹ ਉਹਦੇ ਵਿੱਚ ਸਮੋਸਾ ਜਾਂਦਾ ਹੈ ਉਹ ਕੱਲਾ ਦੇ ਹੀ ਜਾਂਦੇ ਮੰਨੋ 38 ਘੰਟੇ 35 ਘੰਟੇ ਦੀ ਜੇ ਲਾਈ ਜਾਈਏ ਹਾਂ ਜੀ 35 ਘੰਟੇ ਦੇ ਵਿੱਚ ਤਿੰਨ ਵਾਰ ਦਿੱਤਾ ਹੀ ਇੱਕ ਦਿਨ ਮਤਲਬ ਜਿੱਦਾਂ ਉਹ ਇੰਗਲਿਸ਼ ਦੇ ਵਿੱਚ ਆਪ ਬਾਈ ਬੋਲਦੀ ਆ ਤੇ ਉਹ ਪਰਨੇ ਪੁਰਨੇ ਭਾਈ ਲਵਾ ਕੇ ਡਸਟਬਿਨ ਦੇ ਵਿੱਚ ਸੁੱਟ ਦਿੰਦੇ ਜਿੰਨੇ ਵੀ ਨੰਗੇ ਸੇਰੀ ਆ ਜਾਂਦੇ ਹਾਂ ਜੀ ਸਾਰੇ ਮੁੰਡੇ ਨੰਗੇ ਸੇਰੀ ਆਏ ਭਾਈ ਲੈਣੀ ਭਾਈ ਲਵਾ ਦਿੰਦੇ ਉਸ ਵੇਲੇ ਜਦੋਂ ਕੈਂਪ ਦੇ ਅੰਦਰ ਐਂਟਰ ਹੋਣਾ ਨਾ ਉਦੋਂ ਤੁਹਾਨੂੰ ਗਾਲਾਂ ਕੱਢਦੇ ਨਾਲੇ ਇੰਗਲਿਸ਼ ਦੇ ਵਿੱਚ ਤੁਹਾਨੂੰ ਨਾਲੇ ਪਰਨੇ ਪਰਨੇ ਲਵਾ ਕੇ ਡਸਟਬਿਨ ਦੇ ਵਿੱਚ ਸੁੱਟ ਦਿੰਦੇ ਜਿਹਦੇ ਵਿੱਚ ਮਤਲਬ ਗਾਰਬਜ ਵਗੈਰਾ ਸਭ ਕੁਝ ਰੱਖਿਆ ਦਾ ਫੂਡ ਫਾਡ ਵਗੈਰਾ ਜਿਹਦੇ ਵਿੱਚ ਵੇਸਟੇਜ ਹੁੰਦੀ ਫੂਡ ਦੀ ਉਹਦੇ ਵਿੱਚ ਸਭ ਕੁਝ ਤਾਂ ਸਟਾ ਲੈਂਦੇ ਲੁਹਾੜੇ ਦੇ ਵਿੱਚ ਮਤਲਬ ਸਿਰ ਤੇ ਕੁਝ ਕਵਰ ਕੁਵਰ ਨਹੀਂ ਮਤਲਬ ਹਨ ਉਹ ਸ਼ਰੋਣੀ ਕਮੇਟੀ ਵਾਲਿਆਂ ਨੇ ਪਰਨੇ ਦਿੱਤੇ ਸਿਰ ਤੇ ਰੋਟੀ ਪਾਣੀ ਉਹਨਾਂ ਨੇ ਮਤਲਬ ਹਨ ਉਹ ਵਧੀਆ ਜਿੱਥਾ ਰੋਟੀ ਨਾਲ ਦਾਲ ਹੀ ਦਹੀਂ ਨਾਲ ਰਸਗੁੱਲੇ ਹੀ ਚ ਇਹ ਚਾਹ ਲਈ ਇਹਨਾਂ ਨੇ ਵਧੀਆ ਢਿੱਪਾ ਦੇ ਮਤਲਬ ਇਸ ਮੈਡੀਕਲ ਫੈਸਿਲਿਟੀ ਵੀ ਹਨ ਦਿੱਤੀ ਭਾਈ ਉਹਨਾਂ ਨੇ ਉੱਤੋਂ ਉੱਪਰ ਨਗੇ ਸਰੀ ਆਏ ਜਿੰਨੇ ਵੀ ਮੁੰਡੇ ਸਰੀ ਆਏ ਜੀ ਸਾਰੇ ਮੁੰਡੇ ਨਗੇ ਸਰੀ ਆਏ ਭਾਜੀ। ਅੰਦਰ ਡਾਲਰ ਵੀ ਖੜੇ ਹਾਂ ਮੈਂ 1500 ਡਾਲਰ ਹੀ ਤੇ 500 ਯੂਰੋ ਹੀ ਬਾਹਰ ਫੇਰ ਪਿੱਛੋਂ ਮੈਨੂੰ ਮਗਾਉਣੀ ਪਈ ਜਦੋਂ ਡਾਂਕੀ ਲਾਈ ਇੱਕ 13000 ਰੁਪਏ ਇੱਧਰ ਦਾ ਮਤਲਬ ਲਵਾਇਆ ਉਧਰ ਮੈਨੂੰ ਡੇਡ ਡਾਲਰ ਐਮ ਐਲ ਏ ਡਾਲਰ ਬਣੇ 955 ਡਾਲਰ। ਆਪ ਜੀ ਇਹ ਦੇਖ ਫਿਰ ਜਿੰਨੇ ਨੇ ਦਿਖਾਈ ਉਹ ਹੀ ਤਿੰਨੇ ਕਿਲੇ ਲਏ ਜੀ। ਹਾਂ ਜੀ ਤਿੰਨਾਂ ਕਿਲੇ ਲਈਏ ਭਾਜੀ ਬਸ। ਬੜਾ ਉੱਪਰ ਨਾ ਪੈਸਾ ਬਹੁਤ ਚਾਲੀ ਬੈਕ ਕਰਕੇ ਕਰ ਜਾਓ ਚੋਕੇ ਤੁਹਾਨੂੰ ਬਤਾਉਂਗਾ। ਅੱਜ ਹੀ ਮਨੋਇਆ ਤ ਪੈਸੇ ਜੁਆਇਨ ਤੇ ਮੇਰੇ ਲੱਗੇ ਮੈਨੂੰ ਵਾਪਸ ਮਿਲ ਜਾਊਗਾ ਮਤਲਬ ਅਜੇ ਕਹਿਣਾ ਨਹੀਂ ਭਾਈ ਕੰਮ ਕਰਾਂਗਾ ਲੱਗੂਗਾ ਫਿਰ ਉਹ ਤੋਂ ਬਾਅਦ ਰਾਕੜਾ ਦਰ ਸਮਝੀ ਫੋਸੰਦਾ ਅੱਗੇ ਕਮਾਈ ਕਰੂੰਗਾ ਵਧੀਆ ਕੰਮਗਾ ਆਪਣਾ ਫਿਊਚਰ ਵਧੀਆ ਸੈੱਟ ਕਰੂੰਗਾ ਪਰ ਉਹ ਭਾਈ ਕਿਸਮਤ ਨੇ ਸਾਥ ਹੀ ਦਿੱਤਾ ਜਾਏ ਭਾਈ ਫਾਈਲ ਆਈ ਕਿ ਕੈਨੇਡਾ ਦੀ ਦੋਵਾਰ ਉਹ ਵੀ ਰਿਫਿਊਜ਼ ਹੋ ਲੱਗੀ ਆਸਟ੍ਰੇਲੀਆ ਦੀ ਲਾਈ ਉਹ ਵੀ ਰਿਫਿਊਜ਼ ਆਸਟ੍ਰੇਲੀਆ ਦੀ ਜੀਟੀ ਨਹੀਂ ਕਲੀਅਰ ਹੋਈ ਤੇ ਨਿਊਜ਼ੀਲੈਂਡ ਦੀ ਇੰਟਰਵਿਊ ਨਹੀਂ ਭਾਈ ਕਲੀਅਰ ਹੋਈ ਤੋਂ ਬਾਅਦ ਫਿਰ ਇਟਲੀ ਦੀ ਪਕਾਜ ਪਰ ਆਈ ਮਤਲਬ ਵਰਕ ਵੀਜ਼ਾ ਉਤੋਂ ਬਾਅਦ ਫਿਰ ਮਤਲਬ ਡੌਂਕੀ ਆ ਉਤੋਂ ਇਟਲੀ ਵਿੱਚ ਫਿਰ ਸਪਿੰਗਨ ਗਿਆ ਰੂਟ ਸਪਿੰਗਨ ਤੇ ਫਿਰ ਅੱਗੇ ਵੱਲ ਫੇਰ 에ਜੰਟ ਕੀਤਾ ਫਿਰ ਉਤੋਂ